ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ Divine ਸੋਲਸ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਹਮੇਸ਼ਾ ਦੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ ਕਿ ਕਿਹੜੇ ਅਜਿਹੇ ਸਾਈਨਸ ਨੇ, ਕਿਹੜੇ ਅਜਿਹੇ ਸੰਕੇਤ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਆਤਮਾ ਦੇ ਮਕਸਦ ਤੋਂ ਬਿਨਾਂ ਇੱਕ ਹੋਰ ਵੀ ਸਾਡੀ ਆਤਮਾ ਦਾ ਕੋਈ ਹੋਰ ਵੀ ਮਕਸਦ ਹੁੰਦਾ। ਅਸੀਂ ਉਸ ਮਕਸਦ ਨੂੰ ਕਿਵੇਂ ਪਤਾ ਕਰ ਸਕਦੇ ਹਾਂ ਕਿ ਸਾਡਾ ਕੋਈ ਹੋਰ ਮਕਸਦ ਵੀ ਹੈ ਇਸ ਧਰਤੀ 'ਤੇ ਆਉਣ ਦਾ। ਸੋ ਅੱਜ ਆਪਾਂ ਤਿੰਨ ਕਾਰਨਾਂ ਨੂੰ ਲੈ ਕੇ ਚੱਲਾਂਗੇ ਕਿ ਕਿਹੜੇ ਕਾਰਨਾਂ ਤੋਂ ਆਪਾਂ ਨੂੰ ਪਤਾ ਲੱਗਦਾ ਆ ਕਿ ਇੱਕ ਸੋਲ ਪਰਪਸ ਜਿਹੜਾ ਸਾਡਾ ਹੁੰਦਾ ਆ, ਉਹ ਹੁੰਦਾ ਆ ਇਹ ਜਿਹੜਾ ਜਨਮ ਮਰਨ ਦਾ ਚੱਕਰ ਆ, ਇਸ ਨੂੰ ਤੋੜ ਲੈਣਾ, ਆਪਣੀ ਮੁਕਤੀ ਕਰਾ ਲੈਣੀ। ਇਹ ਹਰ ਇੱਕ ਆਤਮਾ ਦਾ ਜਿਹੜਾ ਸੋਲ ਪਰਪਸ ਆ, ਉਹ ਹਰ ਇੱਕ ਦਾ ਹੀ ਹੁੰਦਾ। ਪਰ ਇਸ ਤੋਂ ਇਲਾਵਾ ਸਾਡੀ ਆਤਮਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਕੋਈ ਹੋਰ ਕੰਟਰੈਕਟ ਵੀ ਸਾਈਨ ਕਰਕੇ ਆਈ ਹੁੰਦੀ ਆ ਕਿ ਧਰਤੀ 'ਤੇ ਜਾ ਕੇ ਮੈਂ ਇਸ ਜਨਮ ਮਰਨ ਦੇ ਜਿਹੜੇ ਗੇੜ ਤੋਂ ਮੁਕਤੀ ਪਾ ਕੇ ਕੁਝ ਇੱਕ ਹੋਰ ਆਪਣੇ ਕੰਮ ਵੀ ਪੂਰੇ ਕਰਨੇ ਹਨ, ਜਿਹੜੇ ਕਿ ਛੋਟੇ ਜਾਂ ਵੱਡੇ ਕਿਸੇ ਵੀ ਪੱਧਰ ਦੇ ਹੋ ਸਕਦੇ ਨੇ। ਸੋ ਅੱਜ ਆਪਾਂ ਉਹਨਾਂ ਤਿੰਨ ਸੰਕੇਤਾਂ 'ਤੇ ਝਾਤ ਪਾਵਾਂਗੇ ਕਿ ਕਿ ਅਜਿਹੇ ਕਿਹੜੇ ਤਿੰਨ ਸੰਕੇਤ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਸਕਦਾ ਆ। ਪਹਿਲਾ ਇਹ ਹੈਗਾ ਕਿ ਅਜਿਹੇ ਵਿਅਕਤੀਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਖਾਲੀਪਣ ਮਹਿਸੂਸ ਹੁੰਦਾ ਰਹਿੰਦਾ ਆ। ਭਾਵੇਂ ਉਹਨਾਂ ਨੇ ਆਪਣਾ ਸਕੂਲ ਵੀ ਕੰਪਲੀਟ ਕਰ ਲਿਆ ਹੋਵੇ, ਕਾਲਜ ਦੀ ਪੜ੍ਹਾਈ ਵੀ ਪੂਰੀ ਕਰ ਲਈ ਹੋਵੇ, ਕੋਈ ਨੌਕਰੀ ਵੀ ਲੈ ਲਈ ਹੋਵੇ, ਕਿਤੇ ਜਿੱਥੇ ਉਹਨਾਂ ਨੇ ਸੋਚਿਆ ਹੋਵੇ ਕਿ ਅਸੀਂ ਇਸ ਦੇਸ਼ ਦੇ ਵਿੱਚ ਜਾ ਕੇ ਸੈੱਟ ਹੋਣਾ, ਉੱਥੇ ਵੀ ਪਹੁੰਚ ਚੁੱਕੇ ਹੋਣ। ਜ਼ਿੰਦਗੀ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਵੀ ਉਹਨਾਂ ਨੂੰ ਭਾਵੇਂ ਮਿਲ ਚੁੱਕੀਆਂ ਹੋਣ, ਪਰ ਫਿਰ ਵੀ ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਅੰਦਰਲੇ ਖਾਲੀਪਣ ਨੂੰ ਪੂਰਾ ਨਹੀਂ ਕਰਦੀਆਂ। ਉਹਨਾਂ ਨੂੰ ਇੰਝ ਲੱਗੀ ਜਾਂਦਾ ਕਿ ਕੁਝ ਹੋਰ ਕਰਨਾ ਬਾਕੀ ਹੈ। ਕਈ ਲੋਕ, ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਬੁਢਾਪੇ ਤੱਕ ਇੱਕੋ ਹੀ ਰੂਟੀਨ ਦੇ ਵਿੱਚ ਚੱਲੀ ਜਾਂਦੇ ਹਨ। ਉਹਨਾਂ ਦੀ ਜਿਹੜੀ ਰੋਜ਼ਮੱਰਾ ਦੀ ਰੂਟੀਨ ਹੁੰਦੀ ਆ, ਉਹੀ ਇੱਕੋ ਤਰ੍ਹਾਂ ਦੇ ਕੰਮ ਹੁੰਦੇ ਨੇ ਅਤੇ ਨਾ ਹੀ ਉਹ ਉਸ ਘੇਰੇ ਤੋਂ ਬਾਹਰ ਨਿਕਲ ਕੇ ਕੁਝ ਸੋਚਦੇ ਨੇ ਅਤੇ ਨਾ ਹੀ ਸੋਚਣਾ ਚਾਹੁੰਦੇ ਨੇ। ਪਰ ਜਿਹੜੇ ਲੋਕ ਇੱਕ ਵੱਖਰਾ ਸੋਲ ਪਰਪਸ ਲੈ ਕੇ ਧਰਤੀ 'ਤੇ ਆਏ ਹੁੰਦੇ ਨੇ, ਉਹਨਾਂ ਨੂੰ ਹਮੇਸ਼ਾ ਅੰਦਰੋਂ ਅੰਦਰੀ ਕੁਝ ਨਾ ਕੁਝ ਇਹ ਲੱਗਦਾ ਰਹਿੰਦਾ ਆ ਕਿ ਨਹੀਂ, ਇੰਨੇ ਕੁ ਨਾਲ ਸਾਡੀ ਸਾਡੀ ਸੰਤੁਸ਼ਟੀ ਨਹੀਂ ਆ, ਅਸੀਂ ਕੁਝ ਹੋਰ ਵੀ ਕਰਨ ਆਏ ਹੋਏ ਹਾਂ। ਪਰ ਹਜੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ, ਕਿਉਂਕਿ ਇੰਨਾ ਉਹਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣਾ ਆਪ ਸਰੈਂਡਰ, ਆਪਣਾ ਆਪ ਸਮਰਪਣ ਨਹੀਂ ਕੀਤਾ ਹੁੰਦਾ, ਤਾਂ ਕਰਕੇ ਉਹ ਉਸ ਮਕਸਦ ਤੱਕ ਪਹੁੰਚ ਨਹੀਂ ਸਕਦੇ। ਇਹ ਪਹਿਲਾ ਸੰਕੇਤ ਆ ਜਿਨ੍ਹਾਂ ਤੋਂ ਆਪ ਜੀ ਆਪਣੇ ਅੰਦਰ ਝਾਤੀ ਮਾਰ ਸਕਦੇ ਹੋ। ਜੇਕਰ ਆਪ ਜੀ ਨਾਮ ਸਿਮਰਨ ਦੇ ਰਸਤੇ ਤੇ ਚੱਲ ਵੀ ਪਏ ਹੋ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਰਜ਼ੀ ਦੇ ਨਾਲ, ਤੇ ਆਪ ਜੀ ਨੂੰ ਲੱਗ ਰਿਹਾ ਹੈ ਕਿ ਮੁਕਤੀ ਲੈਣੀ ਹੈ, ਜਨਮ ਮਰਨ ਦਾ ਜਿਹੜਾ ਚੱਕਰਵਿਊ ਹੈ ਇਸ ਨੂੰ ਤੋੜਨਾ ਹੈ, ਬਟ ਇਸ ਚੱਕਰਵਿਊ ਨੂੰ ਤੋੜਨ ਤੋਂ ਬਿਨਾਂ ਵੀ ਕੁਝ ਹੋਰ ਇਸ ਸਮਾਜ ਦੇ ਲਈ ਕਰਕੇ ਜਾਣਾ, ਤਾਂ ਇਹ ਪਹਿਲਾ ਸੰਕੇਤ ਆ। ਜੇਕਰ ਆਪ ਜੀ ਨੂੰ ਇਹ ਅੰਦਰ ਖਾਲੀਪਣ ਮਹਿਸੂਸ ਹੁੰਦਾ, ਇਹ ਇੱਕ ਘਾਟ ਮਹਿਸੂਸ ਹੁੰਦੀ ਹੈ ਕਿ ਕੁਝ ਕਰਨਾ ਬਾਕੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਸੰਕੇਤ ਦੀ। ਅਜਿਹੇ ਵਿਅਕਤੀ ਜਿਹੜੇ ਕਿ ਸਮਾਜ ਦੇ ਵਿੱਚ ਕੁਝ ਨਾ ਕੁਝ ਬਦਲਾਅ ਲਿਆਉਣ ਲਈ ਇੱਕ ਆਪਣਾ ਮਕਸਦ ਲੈ ਕੇ ਆਏ ਹੁੰਦੇ ਆ, ਅਜਿਹੇ ਵਿਅਕਤੀ ਬਹੁਤ ਹੀ ਜ਼ਿਆਦਾ ਓਵਰ ਸੈਂਸਿਟਿਵ ਹੁੰਦੇ ਆ, ਬਹੁਤ ਹੀ ਭਾਵਨਾਤਮਕ ਰੂਪ ਤੋਂ ਇਹ ਅੰਦਰੋਂ ਕਮਜ਼ੋਰ ਹੁੰਦੇ ਆ। ਜਿਵੇਂ ਕਿ ਦੂਸਰੇ ਦਾ ਦੁੱਖ ਦੇਖ ਕੇ, ਦੂਸਰੇ ਨੂੰ ਰੋਂਦਾ ਦੇਖ ਕੇ ਨਾਲ ਹੀ ਅੱਖਾਂ ਦੇ ਵਿੱਚ ਪਾਣੀ ਲੈ ਆਉਣਾ, ਨਾਲ ਹੀ ਰੋਣ ਲੱਗ ਜਾਣਾ, ਦੂਸਰੇ ਦੇ ਦਰਦ ਨੂੰ ਆਪਣਾ ਦਰਦ ਮਹਿਸੂਸ ਕਰ ਲੈਣਾ। ਇਹ ਭਾਵੇਂ ਕਿ ਇੱਕ ਸਟਰੋਂਗ ਪਰਸਨੈਲਿਟੀ ਹੁੰਦੀ ਆ ਇਹਨਾਂ ਦੀ, ਪਰ ਫਿਰ ਵੀ ਇਹ ਅੰਦਰੋਂ ਇੱਕ ਲਾਜਵੰਤੀ ਦੇ ਪੌਦੇ ਦੀ ਤਰ੍ਹਾਂ ਹੁੰਦੇ ਆ, ਜਿਸ ਨੂੰ ਕਿ ਛੂਈ ਮੂਈ ਦਾ ਪੌਦਾ ਵੀ ਕਿਹਾ ਜਾਂਦਾ, ਜਿਹੜਾ ਹੱਥ ਲਾਏ ਤੇ ਜਿਸ ਦੇ ਪੱਤੇ ਸੁੰਗੜ ਕੇ ਇਕੱਠੇ ਹੋ ਜਾਂਦੇ ਨੇ। ਉਸੇ ਤਰ੍ਹਾਂ ਅੰਦਰੋਂ ਇਹਨਾਂ ਦਾ ਜਿਹੜਾ ਹਿਰਦਾ ਹੁੰਦਾ ਉਹ ਬਹੁਤ ਕੋਮਲ ਹੁੰਦਾ। ਦੂਸਰੇ ਦੇ ਦੁੱਖ ਦਰਦ ਨੂੰ ਇਹ ਆਪਣਾ ਦੁੱਖ ਦਰਦ ਸਮਝਦੇ ਹਨ ਹਮੇਸ਼ਾ ਤੋਂ ਹੀ। ਸੋ ਇਹ ਸੀ ਦੂਸਰਾ ਸੰਕੇਤ। ਹੁਣ ਆਪਾਂ ਚੱਲਦੇ ਹਾਂ ਤੀਸਰੇ ਸੰਕੇਤ ਵੱਲ। ਅਜਿਹੇ ਵਿਅਕਤੀਆਂ ਦੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਪਰਿਸਥਿਤੀਆਂ ਨੂੰ ਸੁਧਾਰਨ ਦੇ ਲਈ ਇਹਨਾਂ ਨੇ ਕੰਮ ਕਰਨਾ ਹੁੰਦਾ, ਉਹ ਪਰਿਸਥਿਤੀਆਂ, ਉਹ ਚੈਲੰਜ ਵਾਰ-ਵਾਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਉਣਗੇ ਅਤੇ ਇਹ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਨਾਕਾਮਯਾਬ ਵੀ ਹੁੰਦੇ ਰਹਿਣਗੇ। ਵਾਰ-ਵਾਰ ਇਹ ਫੇਲ ਹੁੰਦੇ ਰਹਿਣਗੇ ਉਹਨਾਂ ਪਰਿਸਥਿਤੀਆਂ ਦਾ ਸਾਹਮਣਾ ਕਰਦੇ ਹੋਏ। ਇਹਨਾਂ ਨੂੰ ਲੱਗਦਾ ਹੈ ਕਿ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਜੀ ਮੇਰੀ ਜ਼ਿੰਦਗੀ ਦੇ ਵਿੱਚ ਇੱਕੋ ਹੀ ਤਰ੍ਹਾਂ ਦਾ ਜਿਹੜਾ ਟੈਸਟ ਆ ਉਹ ਵਾਰ-ਵਾਰ ਪਾ ਰਹੇ ਨੇ ਅਤੇ ਮੈਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਸ ਟੈਸਟ ਦੇ ਵਿੱਚੋਂ ਫੇਲ ਹੋ ਗਿਆ, ਅਜਿਹਾ ਕੁਝ ਇਹ ਸੋਚਦੇ ਰਹਿੰਦੇ ਨੇ। ਪਰ ਹੁੰਦਾ ਕੀ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਇਹਨਾਂ ਵਿਅਕਤੀਆਂ ਨੂੰ ਉਹਨਾਂ ਪਰਿਸਥਿਤੀਆਂ ਦੇ ਨਾਲ ਲੜਨ ਦੇ ਲਈ ਪੂਰੀ ਤਰ੍ਹਾਂ ਅੰਦਰੋਂ ਤਿਆਰ ਕਰ ਰਹੇ ਹੁੰਦੇ ਹਨ।
ਜੇਕਰ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਇੱਕੋ ਹੀ ਤਰ੍ਹਾਂ ਦੀਆਂ ਘਟਨਾਵਾਂ ਵਾਰ-ਵਾਰ ਵਾਪਰਦੀਆਂ ਨੇ, ਤਾਂ ਇਹ ਘਟਨਾਵਾਂ ਆਪ ਜੀ ਨੂੰ ਮਜਬੂਰ ਕਰ ਦੇਣਗੀਆਂ ਕਿ ਆਪ ਜੀ ਦਾ ਨਜ਼ਰੀਆ ਉਹਨਾਂ ਘਟਨਾਵਾਂ ਦੇ ਪ੍ਰਤੀ ਬਦਲ ਜਾਵੇ ਅਤੇ ਆਪ ਜੀ ਇੰਨੇ ਕੁ ਜ਼ਿਆਦਾ ਸਟਰੋਂਗ ਹੋ ਜਾਵੋ ਕਿ ਕੱਲ੍ਹ ਨੂੰ ਜੇਕਰ ਕਿਸੇ ਦੂਸਰੇ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਵੀ ਅਜਿਹੀ ਪਰਿਸਥਿਤੀ ਪੈਦਾ ਹੁੰਦੀ ਆ, ਤਾਂ ਤੁਸੀਂ ਉਸ ਨੂੰ ਵੀ ਇਸ ਵਿੱਚੋਂ ਨਿਕਲਣ ਦੇ ਰਸਤੇ ਦੱਸ ਸਕੋ। ਜਿਵੇਂ ਕਿ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਟਵਿਨ ਫਲੇਮ ਜਰਨੀ ਨੂੰ ਲਿਆਇਆ ਜਾਂਦਾ ਆ, ਤੁਸੀਂ ਇਸ ਜਰਨੀ ਦੇ ਵਿੱਚ ਉਸ ਮਾਲਕ ਵੱਲੋਂ ਪਾਏ ਜਾਂਦੇ ਹੋ ਤਾਂ ਕਿ ਤੁਸੀਂ ਉਸ ਆਤਮਿਕ ਪ੍ਰੇਮ ਨੂੰ ਮਹਿਸੂਸ ਕਰ ਸਕੋ। ਕੱਲ੍ਹ ਨੂੰ ਤੁਹਾਡੇ ਸਾਹਮਣੇ ਕੋਈ ਹੋਰ ਅਜਿਹਾ ਕੇਸ ਆਉਂਦਾ ਹੈ ਤਾਂ ਤੁਸੀਂ ਉਹਨਾਂ ਦੀਆਂ ਮਜਬੂਰੀਆਂ ਨੂੰ ਸਮਝ ਸਕੋ, ਜਿਹੜੀਆਂ ਮੁਸ਼ਕਲਾਂ ਦੇ ਵਿੱਚ ਉਹ ਫਸੇ ਹੋਏ ਨੇ ਉਹਨਾਂ ਨੂੰ ਸਮਝ ਸਕੋ ਅਤੇ ਉਹਨਾਂ ਦਾ ਹੱਲ ਕਰ ਸਕੋ। ਜਾਂ ਤੁਹਾਡੇ ਨਾਲ ਕਦੇ ਪਰਿਵਾਰ ਦੇ ਵਿੱਚ ਕੋਈ ਵਿਤਕਰਾ ਹੋਇਆ ਹੋਵੇ, ਕਿਸੇ ਭੈਣ ਭਰਾਵਾਂ ਦੇ ਵਿੱਚ ਵਿਤਕਰਾ ਹੋਇਆ ਹੋਵੇ ਪਰਿਵਾਰ ਦੇ ਵੱਲੋਂ ਹੀ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਅਜਿਹਾ ਵਿਤਕਰਾ ਹੋਵੇ ਤਾਂ ਤੁਹਾਨੂੰ ਉਹ ਦੁੱਖ ਦਰਦ, ਆਪਣਾ ਦੁੱਖ ਦਰਦ ਮਹਿਸੂਸ ਹੋਵੇ ਅਤੇ ਤੁਸੀਂ ਉਸ ਨੂੰ ਵੀ ਕੋਈ ਹੱਲ ਦੱਸ ਸਕੋ। ਜਾਂ ਕਈਆਂ ਨੂੰ ਦਹੇਜ ਦੀ ਸਮੱਸਿਆ ਆਉਂਦੀ ਆ, ਕਈਆਂ ਨੇ ਅਜਿਹਾ ਕੁਝ ਦਹੇਜ ਕਰਕੇ ਸਹਿਆ ਹੁੰਦਾ ਅਤੇ ਅਜਿਹੇ ਲੋਕ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਦੂਸਰਿਆਂ ਨੂੰ ਦਹੇਜ ਸਮੱਸਿਆ ਦੇ ਵਿਰੁੱਧ ਖੜ੍ਹੇ ਹੋਣ ਦੇ ਲਈ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਤਾਂ ਸੀ ਜੀ ਕੁਝ ਇੱਕ ਮੁੱਢਲੇ ਸੰਕੇਤ ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਸਕਦਾ ਆ ਕਿ ਅਸੀਂ ਜੇਕਰ ਧਰਤੀ 'ਤੇ ਆਏ ਹਾਂ ਤਾਂ ਅਸੀਂ ਆਪਣਾ ਜਿਹੜਾ ਮੇਨ ਸੋਲ ਪਰਪਸ ਆ, ਮੁਕਤੀ ਦਾ ਸੋਲ ਪਰਪਸ ਆ, ਵਾਹਿਗੁਰੂ ਜੀ ਦੇ ਵਿੱਚ ਅਭੇਦ ਹੋਣ ਦਾ ਆਪਣਾ ਮਕਸਦ ਆ, ਉਸ ਤੋਂ ਇਲਾਵਾ ਕੁਝ ਹੋਰ ਵੱਖਰਾ ਮਕਸਦ ਵੀ ਲੈ ਕੇ ਆਏ ਹਾਂ। ਇਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਆਪਣੇ ਉਸ ਸੋਲ ਪਰਪਸ ਦੇ ਤੱਕ ਪਹੁੰਚ ਸਕਦੇ ਹਾਂ, ਆਪਣੇ ਅੰਦਰ ਉਤਰ ਸਕਦੇ ਹਾਂ, ਆਪਣੇ ਅੰਦਰ ਝਾਤੀ ਮਾਰ ਸਕਦੇ ਹਾਂ ਕਿ ਅਸੀਂ ਵਾਕਿਆ ਬਾਕੀਆਂ ਦੇ ਨਾਲੋਂ ਅਲੱਗ ਹਾਂ, ਕਿ ਅਸੀਂ ਆਮ ਤਰ੍ਹਾਂ ਦੀ ਜਿਹੜੀ ਰੂਟੀਨ ਆ ਉਹ ਜੀ ਰਹੇ ਹਾਂ ਜਾਂ ਉਸ ਤੋਂ ਹਟ ਕੇ ਕੁਝ ਵੱਖਰਾ ਸੋਚ ਰਹੇ ਹਾਂ। ਸੋ ਇਹ ਤਾਂ ਸੀ ਅੱਜ ਦੀ ਵੀਡੀਓ। ਉਮੀਦ ਹੈ ਕਿ ਆਪ ਜੀ ਨੂੰ ਇਹ ਟੌਪਿਕ ਪਸੰਦ ਆਇਆ ਹੋਵੇਗਾ। ਸੋ ਅਗਲੀ ਵੀਡੀਓ ਲੈ ਕੇ ਆਵਾਂਗੇ ਇੱਕ ਨਵੇਂ ਟੌਪਿਕ ਦੇ ਨਾਲ। ਉਦੋਂ ਤੱਕ ਲਈ ਆਪ ਸਾਰਿਆਂ ਨੇ ਆਪਣਾ ਖਿਆਲ ਰੱਖਣਾ। ਆਪ ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ ਜਿਹੜੇ ਕਿ ਟਾਈਮ ਕੱਢ ਕੇ ਵੀਡੀਓ ਨੂੰ ਸੁਣਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਵੀਡੀਓਜ਼ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ। Thank you. Akal Purakh Waheguru.